ਇੱਧਰੋਂ ਚਾਲੂ ਕਰ।
ਚਲੋ।
ਅੱਜ ਜੌਨ ਭਾਈ ਝਾੜੂ ਸਾਹਿਬ ਦੀ ਵਲਟੋਹਾ ਦੀ ਟੀਮ ਦੀ ਪੂਰੇ ਪਿੰਡਾਂ ਦੇ ਪ੍ਰਧਾਨ ਸਾਹਿਬਾਨ ਔਰ ਕੋਰ ਕਮੇਟੀ ਅਤੇ ਸਤਿਕਾਰਯੋਗ ਸਾਥੀ ਜਿਹੜੇ ਗੁਰਦੁਆਰਾ ਬਾਬਾ ਲਖਬੀਰ ਸਿੰਘ ਜੀ ਘਰਿਆਲਾ ਵਿਖੇ ਇਕੱਤਰ ਹੋਏ ਆ, ਆਓ ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਸਲਾ ਕੀ ਆ, ਕਿਉਂ ਮੀਟਿੰਗ ਕਰਨੀ ਪਈ, ਕੀ ਮੁਸ਼ਕਲ ਬਣੀ ਕਿ ਲੋਕ ਝੋਨਾ ਵੱਢਣ ਡਏ ਆ, ਕੋਈ ਪੱਠੇ ਬੀਜਣ ਡਿਆ ਵਾ ਤੇ ਅਸੀਂ ਗੁਰਦੁਆਰੇ ਆ ਕੇ ਕਿਉਂ ਬੈਠੇ? ਇਹ ਤਰਾਸਦੀ ਆ ਕਿ ਸਾਨੂੰ ਦੁੱਖ ਕੀ ਆ, ਅਸੀਂ ਕੌਣ ਲੋਕ ਆ ਜਿਹੜੇ ਸੜਕਾਂ ਤੇ ਰੁਲ ਰਹੇ ਆ, ਜਿਹੜੇ ਮੀਟਿੰਗਾਂ ਕਰ ਰਹੇ ਆ? ਕੀ ਅਸੀਂ ਕੋਈ ਸਿਆਸਤ ਲੜਨੀ ਆ? ਕੀ ਅਸੀਂ ਕੋਈ ਬੰਦਾ ਐਮਐਲਏ ਖਲਿਆ ਰਿਹਾ, ਕੋਈ ਐਮਪੀ ਖਲਿਆ ਰਿਹਾ? ਕੀ ਕੋਈ ਸਾਡਾ ਨਿੱਜੀ ਕੰਮ ਹੈ ਇੱਥੇ ਜਿੰਨੇ ਖਲੋਤੇ ਆ? ਸਭ ਤੋਂ ਵੱਡੀ ਵਿਚਾਰ ਇਹ ਆ ਕਿ ਸਾਨੂੰ ਮੁਸ਼ਕਲ ਕੀ ਆ? ਮੁਸ਼ਕਲ ਇਹ ਆ ਕਿ ਇੱਕ ਵਾਰ ਬੰਦਾ ਠੱਗੀ ਖਾ ਲੇ, ਦੋ ਵਾਰ ਖਾ ਲੇ, ਤਿੰਨ ਵਾਰ ਖਾ ਲੇ, ਤੇ ਸਿਆਣਿਆਂ ਦੀ ਕਹਾਵਤ, ਇੱਕ ਵੇ ਜੱਟਾ, ਦੋ ਵੇ ਜੱਟਾ, ਤੀਜੀ ਵਾਰੀ ਪਿਆ ਘੱਟਾ। ਮੈਂ ਆਪਣੇ ਆਪ ਨੂੰ ਸਾਥ ਸਾਥ ਵਿੱਚ ਰੱਖ ਕੇ ਕਹਿਣਾ ਕਿ ਅਸੀਂ ਬਾਰਾਂ ਵਾਰ ਦੇ ਕਮਲੇ ਆ ਬੈਠੇ ਇੱਥੇ, ਬਾਰਾਂ ਵਾਰ ਕਮਲੇ ਕਰਾਨੀ, ਬਾਰਾਂ ਵਾਰ ਐਮਪੀ ਐਮਐਲ ਪੰਜਾਬ ਦੀ ਸਰਕਾਰ ਬਾਰਾਂ ਵਾਰ ਬਣ ਚੁੱਕੀ ਆ ਤੇ ਅਸੀਂ ਬਣਾਈ ਆ ਸਾਡੇ ਵੱਡਿਆਂ ਤੋਂ ਲੈ ਕੇ। ਯਾਰ ਅਸੀਂ ਇੱਕ ਰਾਂ ਕਮਲੇ ਬਣ ਸਕਦੇ ਆ, ਦੋ ਰਾਂ, ਤਿੰਨ, ਅਸੀਂ ਬਾਰਾਂ ਵਾਰ ਕਮਲੇ ਬਣ ਕੇ ਤੇ ਹੁਣ ਫੇਰ ਗੁਰਦੁਆਰੇ ਬੈਠੇ ਆ। ਤਰਾਸਦੀ ਕਿ ਬਣੇ ਕਿਉਂ? ਤੇ ਸਾਨੂੰ ਇਹ ਆਪਣੇ ਆਪ ਤੇ ਸਵਾਲ ਆ ਆਪਣੇ ਆਪ ਤੇ ਕਿ ਯਾਰ ਸਾਡੇ ਵੱਡੇ ਵੋਟਾਂ ਪਾ ਕੇ ਬਣਾਉਂਦੇ ਰਹੇ, ਪਰ ਉਹਨਾਂ 'ਚ ਇੱਕ ਕਰਤੂਤ ਹੈਗੀ ਸੀ, ਉਹ ਇੱਕ ਜਾ ਕੇ ਪਿੰਡ ਦਾ ਮੋਹਤਬਰ ਆਖਦਾ ਵੀ ਆਹ ਕੰਮ ਕਰਨਾ, ਤੇ ਉਹਦੇ ਮਗਰ ਸਾਰਾ ਪਿੰਡ ਖਲੋ ਜਾਂਦਾ। ਇੱਕ ਬੰਦਾ, ਉਹਨਾਂ 'ਚ ਕਰਤੂਤ ਸੀ। ਸਾਡੇ 'ਚ ਯਾਰ ਕਿੰਨੀ ਕਰਤੂਤ ਰਹਿ ਗਈ? ਅਸੀਂ ਕਿਉਂ ਸੜਕਾਂ ਤੇ ਆਏ? ਸਾਨੂੰ ਕੀ ਹੋਇਆ ਵਾ? ਸਾਡੇ ਨਾਲ ਦਿਨੇ ਠੱਗੀ ਹੋ ਰਹੀ ਆ ਤੇ ਅਸੀਂ ਠੱਗੀ ਖਾ ਰਹੇ, ਕਿਉਂ ਖਾ ਰਹੇ ਆ? ਭਰਾਓ, ਬਦਕਿਸਮਤੀ ਤੇ ਪਾੜੋ ਤੇ ਰਾਜ ਕਰੋ ਵਾਲੀ ਨੀਤੀ। ਪਿਓ ਦਾ ਪੰਥ ਹੋਰ, ਪੁੱਤ ਦਾ ਪੰਥ ਹੋਰ, ਭਤੀਏ ਦਾ ਪੰਥ ਹੋਰ, ਚਾਚੇ ਦਾ ਪੰਥ ਹੋਰ। ਵੱਡੀ ਮਾਰ ਇੱਥੇ ਸਾਨੂੰ ਪਈ ਜੇ, ਵੱਡੀ ਮਾਰ ਆਇਆ ਸਾਹਮਣੇ ਆਵੇ, ਸਭ ਕੁਝ ਸਾਹਮਣੇ ਆ। ਸਰਕਾਰ ਨੇ ਬਣਾਇਆ ਕਾਨੂੰਨ ਕਿ ਤਿੰਨ ਸਾਲ ਦੀ ਸਜ਼ਾ, ਜੁਰਮਾਨਾ। ਸਾਡੀ ਪੈਲੀ, ਉਹਦੇ ਵਿੱਚ ਝੋਨਾ ਲਾਇਆ, ਝੋਨਾ ਕਾਹਤੇ ਲੱਗਾ? ਪਰਾਲੀ ਤੇ ਬੂਟੇ ਤੇ ਲੱਗਾ। ਉਹ ਜਿਹੜਾ ਝੋਨੇ ਨੇ ਫਲ ਦਿੱਤਾ, ਉਹਦਾ ਕੱਲਾ ਚੌਲ ਨਹੀਂ ਬਣਿਆ, ਉਹਦੀਆਂ ਦਵਾਈਆਂ ਬਣੀਆਂ, ਪਾਊਡਰ ਬਣਿਆ, ਉਹਦੀ ਫੱਕ ਚੋਂ ਤੇਲ ਕੇ ਰਿਫਾਈਂਡ ਬਣਿਆ। ਉਹਦਾ ਟੈਕਸ ਕਿਹਨੂੰ ਗਿਆ? ਸਰਕਾਰ ਨੂੰ। ਉਹ ਰਿਫਾਈਂਡ ਦੇ ਕਿਹਨੂੰ ਪੈਸੇ ਗਏ? ਸਰਕਾਰ ਨੂੰ। ਮੁਨਾਫਾ ਕਿਹਨੂੰ ਮਿਲਿਆ? ਸਰਕਾਰ ਨੂੰ ਤੇ ਉਸ ਕੋਆਪਰੇਟਿਵ ਘਰਾਣੇ ਨੂੰ ਜਿਹਨੇ ਉਹ ਲੋਕਤੰਤਰ ਸਾਜਿਆ ਪੈਸੇ ਦੇ ਕੇ।
ਲੋਕਾਂ ਨੂੰ ਪੈਸੇ ਵੰਡ ਕੇ ਤੇ ਵੋਟ ਪ੍ਰਣਾਲੀ ਬਣਾ ਕੇ ਰਾਜ ਕਾਇਮ ਕੀਤਾ ਹੈਗਾ। ਹੁਣ ਪਰਾਲੀ ਦਾ ਫੂਸ ਦਾ ਮਾਲਕ ਆ ਕਿਸਾਨ, ਤੇ ਜਿਹੜਾ ਝੋਨੇ ਚੋਂ ਪੈਦਾਵਾਰ ਹੁੰਦੀ ਉਹਦਾ ਮਾਲਕ ਹੀ ਸਰਕਾਰ। ਆਹ ਫਰਕ ਆ, ਇੱਥੇ ਕੁ ਫਰਕ ਆ। ਤੇ ਸਾਡੀ ਲੜਾਈ ਕੀ ਹੈ? ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਲੜਾਈ ਕੀ ਆ ਕਿ ਜਿਹੜੀ ਫਸਲ ਦੇ ਉੱਤੋਂ, ਜਿਹੜੇ ਬੂਟੇ ਤੋਂ ਤੁਸੀਂ ਫਲ ਖਾਧਾ ਵਾ, ਉਸ ਬੂਟੇ ਦਾ ਵੇਸਟ ਸੰਭਾਲੋ, ਤੇ ਨਹੀਂ ਤੇ ਚੌਲਾਂ ਦੇ ਜਿੱਦਾਂ ਮੁਨਾਫਾ ਆਇਆ ਵਾ ਸਰਕਾਰ ਨੂੰ, ਉਸ ਮੁਨਾਫੇ ਤੋਂ ਸੱਤ ਹਜ਼ਾਰ ਰੁਪਈਆ ਏਕੜ ਦਾ ਸਾਨੂੰ ਮੁਆਵਜ਼ਾ ਦਿਓ, ਅਸੀਂ ਸੰਭਾਲ ਲਾਂਗੇ ਆਪੇ। ਆਹ ਲੜਾਈ ਆ, ਆਹ ਰੌਲਾ ਵਾ ਕਿ ਆ ਸਾਨੂੰ ਸੱਤ ਹਜ਼ਾਰ ਦਿਓ ਤੇ ਅਸੀਂ ਕੋਲੋਂ ਨਹੀਂ ਮੰਨਦੇ, ਸਾਡੇ ਉਸ ਫਲ ਦਾ ਮੁਨਾਫਾ ਸਾਨੂੰ ਸੱਤ ਹਜ਼ਾਰ ਕਿੰਨਾ ਕਾ ਸਾਰਾ ਇੱਕ ਪਰਸੈਂਟ ਵੀ ਨਹੀਂ ਬਣਦਾ। ਕਿਉਂ ਕਿ ਝੋਨੇ ਵਿੱਚੋਂ ਬੜਾ ਕੁਝ ਬਣਦਾ ਜੇ, ਇੱਕ ਕਿਲੋ ਸੌ ਸੌ ਰੁਪਈਏ ਦਾ, ਦੋ ਦੋ ਸੌ ਰੁਪਈਏ ਦਾ, ਚਾਰ ਚਾਰ ਸੌ ਆ ਤੁਸੀਂ ਵੀਹ ਲੈਂਦੇ ਜੇ, ਕਿੰਨਾ ਹੁਣੇ ਕਰ ਲੈਣਾ ਵਾ, ਤੇ ਮੋਹਰ ਲਾ ਕੇ ਚਾਰ ਸੌ ਨੂੰ ਕਿਲੋ ਤੁਹਾਨੂੰ ਹੀ ਦੇਣਾ, ਤੁਹਾਨੂੰ ਹੀ ਚਾਰ ਸੌ ਨੂੰ ਕਿਲੋ ਦੇਣਾ, ਇਹੋ ਬੀਜ ਆ ਤੁਹਾਡਾ ਹੀ। ਸਾਡੀ ਬਦਕਿਸਮਤੀ ਆ ਕਿ ਅਸੀਂ ਕੰਮ ਛੱਡ ਕੇ ਅਸੀਂ ਸਾਂਭ ਨਹੀਂ ਸਕਦੇ। ਆ ਮੈਨੂੰ ਚੌਥਾ ਸਾਲ ਹੋ ਗਿਆ ਮੇਰੇ ਕੋਲ ਉਹ ਬੀਜ ਆ, ਦਸ ਵਾਲਾ ਚੌਥਾ ਸਾਲ ਹੋ ਗਿਆ ਵਾ, ਇੱਕੇ ਵਾਰ ਬੀਜਿਆ ਤੇ ਹੁਣ ਵੀ ਹੁਣ ਵੀ ਦਸ ਬਾਰਾਂ ਮੱਲੇ ਖਲਿਆਰ ਲਿਆ ਹੈ, ਪੱਕੂ ਬਣਾ ਕੇ ਵੱਢ ਕੇ ਮੋਰੋਂ ਬੀਜ ਬਣਾ। ਉਹ ਯਾਰ ਗਲਤੀਆਂ ਸਾਡੀਆਂ ਵੀ ਹੈਗੀਆਂ, ਪਰ ਸਰਕਾਰ ਨੂੰ ਕੋਸਣ ਦੀ ਕਿੱਥੇ ਹੈ ਕਿ ਅੱਜ ਅਸੀਂ ਕਹੀ ਜਾਂਦੇ ਆ ਕਿ ਜ਼ਿਮੀਂਦਾਰ ਠੱਗੀ ਖਾ ਰਿਹਾ ਵਾ। ਕਿਉਂ ਖਾ ਰਿਹਾ ਵਾ? ਜ਼ਿਮੀਂਦਾਰ ਠੱਗੀ ਤਾਂ ਖਾ ਰਿਹਾ ਕਿ ਜ਼ਿਮੀਂਦਾਰ ਕਿਤੇ ਵੀ ਇੱਕ ਪਲੇਟਫਾਰਮ ਤੇ ਖਲੋਣ ਜੋਗਾ ਨਹੀਂ ਹੈਗਾ ਜੀ। ਅੱਜ ਜਥੇਬੰਦੀਆਂ ਸਾਡੀਆਂ ਪਤਾ ਨਹੀਂ ਕਿੰਨੀਆਂ ਕੁ ਬਣ ਗਈਆਂ, ਕੀ ਕੋ ਕੋਈ ਐਨੂੰ ਲੱਤਾਂ ਖਿੱਚੀ, ਕੋਈ ਐਨੂੰ ਖਿੱਚੀ। ਫਿਰ ਇਸ ਕਰਕੇ ਸਤਿਕਾਰਯੋਗ ਸਾਥੀਓ, ਇਹਦਾ ਇੱਕੋ ਹੀ ਹੱਲ ਵਾ ਕਿ ਜੇ ਸਵੇਰੇ ਗੁਰਦੁਆਰੇ ਜਾਣਾ ਫਿਰ ਇੱਕ ਗੱਲ ਉੱਥੋਂ ਲੈ ਕੇ ਆਉਣਾ, ਇੱਕ ਗੱਲ ਲੈ ਕੇ ਆਉਣਾ ਉੱਥੋਂ ਕਿ ਬਾਪੂ ਨੇ ਕਿਹਾ ਕਿ ਆਪਣਾ ਹੱਥੀਂ ਆਪਣਾ ਆਪੇ ਕਾਜ ਸਵਾਰੀਏ। ਮੈਂ ਗੁਰਦੁਆਰੇ ਆਪ ਗਿਆ ਤੇ ਮੈਨੂੰ ਮੇਰੇ ਬਾਪੂ ਨੇ ਕਿਹਾ ਤੇ ਮੈਂ ਆਪਦੇ ਫਤਿਹ ਦੀ ਰਾਖੀ ਆਪ ਕਰਨੀ ਆ।
ਹੈਲੋ
ਮੈਂ ਛੇ ਮਹੀਨੇ ਪਹਿਲੇ ਨਹੀਂ ਬਹਿ ਸਕਦਾ ਤੇ ਮੈਂ ਦੋ ਦਿਨ ਮੰਡੀ ਨਹੀਂ ਬਹਿ ਸਕਦਾ।
ਹੈਲੋ, ਪੰਜਾਂ ਕੁ ਮਿੰਟਾਂ ਨੂੰ ਕਰਿਆ ਜੇ, ਉਹ ਨਾ ਪ੍ਰਸ਼ਾਦ ਦੇਣ ਡੇ ਆ।
ਮੈਨੂੰ ਠੋਕ ਕੇ ਕਵਾਂ ਕਿ ਭਾਈ ਸਾਹਿਬ ਇਹਦਾ ਵੇਖ ਮੋਚਰ, ਦੋ ਨੂੰ ਤੋਲ ਲਈ, ਤਿੰਨਾਂ ਨੂੰ ਤੋਲ ਲਈ, ਚੌਂ ਨੂੰ ਤੋਲ ਲਈ, ਕੀ ਹੋਊ ਤੇ ਚੱਲਿਆ ਵਾ।
ਹਾਂ, ਪੰਜਾਂ ਕੁ ਮਿੰਟਾਂ ਨੂੰ ਪੰਜਾਂ ਕੁ ਮਿੰਟਾਂ ਨੂੰ ਫੋਨ ਕਰਿਆ ਜੇ।
ਪਹਿਲੀ ਗੱਲ ਤੰਬਲ ਨਾ ਵਢਾਵਾਂ। ਤੇ ਜਦੋਂ ਅਸੀਂ ਸਰਕਾਰ ਵੇਖੋ, ਗੁਰਬਾਣੀ ਦੇ ਵਿੱਚ ਫੈਸਲਾ ਕਿ ਜਿਸ ਕੀ ਸਰਕਾਰ ਤਿਸੀ ਕਾ ਸੁਪਨਾ, ਜਿਹਦੀ ਸਰਕਾਰ ਉਹਦੇ ਕਾਨੂੰਨ ਹੁੰਦੇ ਆ। ਉਹ ਸਤਾਰਾਂ ਮੋਚਰ ਵੀ ਕਰੂਗਾ, ਪੰਦਰਾਂ ਵੀ ਕਰੂਗਾ, ਦਸ ਵੀ ਕਰੂਗਾ, ਉਹ ਪੰਜ ਵੀ ਕਰੂਗਾ, ਕਿਉਂਕਿ ਸਰਕਾਰ ਆ। ਤੇ ਬਗਾਵਤੀ ਲੋਕ ਕਾਨੂੰਨ ਤੋੜਨ ਵਾਲੇ ਹੁੰਦੇ ਆ, ਕਾਨੂੰਨ ਤੋੜਨ ਵਾਲੇ ਬਗਾਵਤੀ ਹੁੰਦੇ ਆ, ਤੇ ਅਸੀਂ ਆ ਬਗਾਵਤੀ, ਅਸੀਂ ਕਾਨੂੰਨ ਨਹੀਂ ਮੰਨਦੇ। ਕਿਉਂ ਨਹੀਂ ਮੰਨਦੇ? ਕਿ ਅਸੀਂ ਸੂਚਿਤ ਅੰਗ ਨਾਲ ਭਾਅ ਮੰਗਦੇ ਆ।
ਸੂਚਿਤ ਅੰਗ ਨਾਲ ਭਾਅ ਮੰਗਦੇ ਆ। ਸੂਚਿਤ ਅੰਗ ਕਿਹੜਾ? ਕਿ ਸਾਡੇ ਪੈਰਾਂ ਦੀ ਚੱਪਲ ਤੋਂ ਲੈ ਕੇ ਸਿਰ ਦੇ ਪਟਕੇ ਤੱਕ ਟੈਕਸ ਸਰਕਾਰ ਨੂੰ ਦਿੰਦੇ ਆ। ਤੇ ਯਾਰ ਸਾਡੇ ਜਿਹੜੇ ਸਾਡੀਆਂ ਪੈਦਾ ਕੀਤੀਆਂ ਚੀਜ਼ਾਂ ਤੋਂ ਜਿਹੜੀਆਂ ਚੀਜ਼ਾਂ ਬਣਦੀਆਂ, ਉਹਨਾਂ ਟੈਕਸ ਸਰਕਾਰ ਲਵੇ ਤੇ ਸਾਨੂੰ ਅੱਖੋਂ ਓਹਲਿਆ ਕੀਤਾ ਜਾਵੇ। ਆਹ ਲੜਾਈ ਆ ਸਾਡੀ ਕਿ ਜੇ ਸਰਕਾਰ ਦੀ ਤਨਖਾਹ ਮੁਲਾਜ਼ਮ ਦੀ ਵੱਧਦੀ ਆ ਤੇ ਸਾਡਾ ਉਸ ਹਿਸਾਬ ਨਾਲ ਭਾਅ ਵਧੇ, ਤੇ ਸਾਨੂੰ ਲੋੜ ਹੀ ਕੋਈ ਨਹੀਂ ਕਿਸੇ ਤਰਲੇ ਕੱਢਣ ਦੀ। ਰਹਿੰਦ ਖੂੰਹਦ ਸਰਕਾਰ ਪ੍ਰਬੰਧ ਕਰੇ। ਹੁਣ ਵੱਡਾ ਸਵਾਲ ਆ, ਆ ਗੱਠਾਂ ਬਣ ਰਹੀਆਂ ਵਾ ਤੇ ਲਾਉਣ ਨੂੰ ਥਾਂ ਹੈ ਨਹੀਂ। ਹੁਣ ਲਾਉਣ ਨੂੰ ਪਤਾ ਕਿਹਨੂੰ ਕਹਿੰਦੇ ਆ? ਆਂਦੇ ਸਬਸਿਡੀ ਦੇ ਟਰੈਕਟਰ ਦਿੱਤੇ ਆ, ਦਿੱਤੇ ਆ ਕਿਸਾਨਾਂ ਨੂੰ, ਲੈ ਆ ਸਬਸਿਡੀ, ਸੰਦ ਆਏ ਆ ਪਿੰਡਾਂ 'ਚ, ਪਰ ਸੰਦ ਪਿੰਡਾਂ 'ਚ ਆਏ ਆ। ਅੱਜ ਸਾਡੀ ਪੈਲੀ ਦਾ ਠੇਕਾ ਪੈਂਹਠ ਤੋਂ ਲੈ ਕੇ ਸੱਤਰ ਹਜ਼ਾਰ ਤੱਕ ਹੈਗਾ। ਹੁਣ ਉਹ ਜਿਹੜਾ ਵੇਲਣੇ ਵਾਲਾ ਵਾ, ਉਹ ਹਜ਼ਾਰ ਰੁਪਈਆ ਕਿੱਲਾ ਲੈ ਰਿਹਾ ਵਾ, ਉਹ ਸੱਤਰ ਹਜ਼ਾਰ ਠੇਕਾ ਦੇ ਕੇ ਲਾਵੇ ਕਿੱਥੇ? ਹੁਣ ਇਹ ਸਰਕਾਰ ਆ ਦੇਵੇ ਪੈਲੀ ਲਾ ਦੂਗਾ ਉਹ, ਅਸੀਂ ਕਰ ਲਾਂਗੇ ਇਕੱਠਾ। ਇਹ ਤੇ ਵੀ ਮੰਨ ਗਏ ਕਿ ਅਸੀਂ ਵੇਲਣੇ ਨਾਲ ਉਹਨੂੰ ਇਕੱਠਾ ਕਰਕੇ ਗੱਠਾਂ ਬਣਾ ਕੇ ਸਵਾਲੇ ਲਾਈਏ ਕਿੱਥੇ? ਤੇ ਜਿਹੜਾ ਫੈਕਟਰੀ ਵਾਲਾ ਵਾ, ਜਿਹੜੀ ਫੈਕਟਰੀ ਲਾਈ ਸਬਸਿਡੀ ਤੇ, ਉਹ ਇੱਕ ਸੌ ਵੀਹ ਰੁਪਏ ਕੁਆਂਟਲ ਦੇ ਦੇਣ ਡਿਆ ਵਾ। ਉਹ ਵੀ ਆਂਦਾ ਸਰਕਾਰ ਦਊ ਪਰਾਲੀ ਤੇ ਫੇਰ ਦੇਣੇ ਆ। ਗੱਤਾ ਬਣਾ ਕੇ ਉਹਨੇ ਸਰਕਾਰ ਨੂੰ ਦੇਣਾ ਵਾ ਤੇ ਸਰਕਾਰ ਨੇ ਇੱਕ ਸੌ ਵੀਹ ਰੁਪਏ ਕੁਆਂਟਲ ਦੇ ਦੇਣੇ ਆ। ਤੇ ਲਿਆਂਦੀਆਂ ਕਿੰਨਾ? ਫਿਰ ਜੱਟਾਂ ਹੀ ਲਿਆਂਦੀਆਂ, ਹੀ ਲਿਆਂਦੀਆਂ ਨਾ, ਬੁਲਾਵਾਂ ਤਾਂ ਫੇਰ ਸਾਨੂੰ ਹੀ ਆ ਨਾ, ਦੇਣਾ ਫੇਰ ਸਾਨੂੰ ਕੋਈ ਨਹੀਂ ਆ। ਇਸ ਕਰਕੇ ਅੱਜ ਬਹੁਤ ਵੱਡੀ ਤਰਾਸਦੀ ਇਹ ਆ ਕਿ ਸਰਕਾਰਾਂ ਸਾਰੀਆਂ ਹੀ ਫੇਲ ਹੋ ਚੁੱਕੀਆਂ। ਅਸੀਂ ਭੇਟ ਚੜ੍ਹੇ ਸਿਆਸਤ ਦੀ। ਕਿਉਂ ਕਿ ਆ ਵੇਖੋ ਝੋਨਾ ਲੁੱਟਿਆ ਜਾ ਰਿਹਾ ਨਾ ਮੰਡੀਆਂ 'ਚ, ਕੁਛ ਕਿਸਾਨ ਰੌਲਾ ਪਾਉਣ ਡੇ, ਜਿਹੜੇ ਸੰਘਰਸ਼ ਕਮੇਟੀਆਂ ਨਾਲ ਜੁੜੇ ਉਹ ਰੌਲਾ ਪਾਉਣ ਡੇ ਆ, ਬਾਕੀ ਤਾਂ ਸਾਰੇ ਖਡੂਰ ਸਾਹਿਬ ਦਾ ਤਰਨਤਾਰਨ ਦੀ ਸ਼ੀਟ ਤੇ ਜਾ ਕੇ ਲੱਗੇ ਖੜੇ ਆ।
ਪ੍ਰਚਾਰ ਤੇ ਆ।
ਆ ਤਰਨਤਾਰਨ ਸ਼ੀਟ ਦੇ ਸਾਰੇ ਰੌਲਾ ਪੈਣ ਡਿਆ। ਯਾਰ ਕੀ ਲੈਣਾ ਸੀ ਉਹ ਤੋਂ?
ਨਹੀਂ, ਇੱਕੇ ਨਹੀਂ।
ਜੇ ਬਾਨਵੇਂ ਨੇ ਕੁਛ ਨਹੀਂ ਕੀਤਾ ਤੇ ਹੁਣ ਇੱਕ ਬਣਾ ਲਾਂਗੇ ਤਾਂ ਕੀ ਹੋ ਜਾਊਗਾ?
ਕੜਿਆਲੇ। ਹੂੰ।
ਮੰਨ ਲਓ ਫਿਰ ਫਿਰ ਉਹ ਗੰਦ ਵਿੱਚ ਵੜਨਾ। ਇਸ ਕਰਕੇ ਸਤਿਕਾਰਯੋਗ ਸਾਥੀਓ, ਭਾਵੇਂ ਮੰਡੀਆਂ 'ਤੇ ਜਾਓ ਤੇ ਭਾਵੇਂ ਨਾ ਜਾਓ, ਗੱਲ ਤਾਂ ਮੰਨੀ ਜੇ ਕਿ ਜਿਹਦਾ ਝੋਨਾ ਵਾ ਉਹ ਆਖੇ ਮੈਂ ਨਹੀਂ ਦੇਣਾ, ਮੈਂ ਬੈਠਾ ਹੀ ਸਤਾਰਾਂ ਮੋਚਰੀ ਮੇਰਾ ਤੇ ਬਾਰਾਂ ਮੋਚਰਾ, ਮੈਂ ਬੈਠਾ ਹੀ ਤੇ ਤੋਲ ਇਹਨੂੰ ਨਾ ਤੋਲੇ ਤੇ ਉਹਨੂੰ ਆੜ੍ਹਤੀ ਡਰ ਵੇ ਜੀ ਲੈ ਕੇ ਆਊ, ਸਾਰੇ ਆਪਦੇ ਇੱਥੇ ਜੀ ਲੈ ਕੇ ਆਊਗਾ।
ਪੰਜਾਂ ਪੰਜਾਂ ਸੱਤਾਂ ਮਿੰਟਾਂ ਕਰਨਾ।
ਤੇ ਅੱਗ ਲਾਉਣ ਦੀ ਗੱਲ ਮੈਂ ਵਾਅਦੇ ਨਾਲ ਕਹਿਣਾ ਵਾ, ਜਾਓ ਦਿਨੇ ਲਾ ਲਿਓ, ਰਾਤ ਲਾ ਲਾਓ, ਜਾਂ ਡੱਕੂ ਵੇਖਾਂਗੇ ਉਹਨੂੰ, ਲਾਓ ਜਿਸ ਤਰ੍ਹਾਂ ਮਰਜ਼ੀ ਵੱਢ ਕੇ ਲਾਓ। ਯਾਰ ਸਾਡੇ 'ਚ ਹਿੰਮਤ ਚਾਹੀਦੀ ਨਾ, ਪਤਾ ਹੋਵੇ ਕਿ ਤਲਵੰਡੀ ਦੇ ਜੀ ਜਨਾਨੀਆਂ ਤੱਕ ਪੈਲੀ 'ਚ ਬਹਿਣ ਦੇ, ਜਿਹੜਾ ਉਹਨੂੰ ਘੇਰ ਕੇ ਬਹਿਣ ਦੇ। ਤੇ ਜੇ ਆਖੋ ਜੌਨ ਆਵੇ ਜਿਹੜਾ ਆਵੇ ਪੈਲੀ ਮੇਰੀ, ਅੱਗ ਮੈਂ ਤੇ ਮੇਰੇ ਜੀ ਅੰਦਰ ਸੌਣ, ਫਿਰ ਨਹੀਂ ਗੱਡੀ ਚੱਲਣੀ। ਲਾਓ ਆਵਾ ਦਾ ਤੁਹਾਡੇ ਨਾਲ, ਜਿਹਨੇ ਲਾਉਣੀ ਲਾਓ, ਜਿਹਨੇ ਲਾਓ, ਦਸ ਵਜੇ ਲਾਓ, ਗਿਆਰਾਂ ਵਜੇ ਲਾਓ, ਬਾਰਾਂ ਵਜੇ ਲਾਓ, ਜਿਸ ਤਰ੍ਹਾਂ ਮਰਜ਼ੀ ਲਾਓ, ਡੱਕਾਂਗੇ। ਪਰ ਜੀ ਤੁਹਾਡੇ ਤੁਹਾਡਾ ਪਿੰਡ ਪਹਿਲੋਂ ਅੱਗੇ ਹੋਊਗਾ ਉੱਥੇ। ਕਿਸੇ ਦੀ ਜੁਰਤ ਨਹੀਂ ਆ ਜੇ ਆਊ ਜਿਹੜਾ, ਕਰਾਂਗੇ ਉਹਦੇ ਨਾਲ ਗੱਲ, ਜਿਹੜਾ ਆਊਗਾ ਕਰਾਂਗੇ ਜਵਾਬ, ਸਵਾਲ ਜਵਾਬ ਸਾਰੇ। ਆ ਜੇ ਭਗਵੰਤ ਮਾਨ ਆ ਜੇ, ਕਰਾਂਗੇ, ਆ ਜਾ। ਸਾਡੇ ਕੋਲ ਗੱਲ ਰੱਖਣ ਲਈ ਹਿੰਮਤ ਹੋਵੇ ਤੇ ਸਾਡੇ ਕੋਲ ਗੱਲ ਰੱਖਣ ਲਈ ਜਜ਼ਬਾ ਹੋਵੇ ਤੇ ਕਿਹਦੀ ਜ਼ਰੂਰਤ ਆ ਭਲਾ ਪਹਾੜੀਆਂ ਪੈਲੀਆਂ 'ਚ ਵੜ ਜੇ ਭਲਾ। ਇਸ ਕਰਕੇ ਸਰਕਾਰ ਕੋਈ ਲੋੜ ਨਹੀਂ ਡਰਨ ਦੀ, ਉਹਦੀ ਮਦਦ ਕਰਾਂਗੇ ਠੋਕ ਕੇ। ਹਰਫੀਆ ਬਿਆਨ ਦਵੇ, ਮੇਰੇ ਕੋਲ ਪੰਜ ਕਿਲੋ ਵੱਧ ਜੋਖਿਆ, ਕਿਲੋ ਵੱਧ ਜੋਖਿਆ, ਕੀਸੀਆਂ ਕਰਾ ਦਾਂਗੇ, ਜਿੱਡਾ ਮਰਜ਼ੀ ਤਗੜਾ ਹੋਵੇ। ਜਿਹਨੇ ਨਹੀਂ ਦੇਣਾ ਆ ਜੇ, ਉਹਦਾ ਸਤਾਰਾਂ ਮੋਚਰ ਹੋਵੇ, ਖਲੋ ਕੇ ਤਲਾ ਕੇ ਆਵਾਂਗੇ, ਖਲੋ ਕੇ ਦੱਸੇ, ਖਲੋ ਕੇ ਤਲਾ ਕੇ ਆਵਾਂਗੇ। ਜਿਹਨੇ ਵੀ ਅੱਗ ਲਾਉਣੀ ਸ਼ਰੇਆਮ ਲਾਵੇ, ਪਰ ਜੀ ਉਹਦੇ ਤੇ ਪਿੰਡ ਪਹਿਲੋਂ ਅੱਗੇ ਹੋਊਗਾ ਤੇ ਕਿਸੇ ਦੇ ਪਰਚਾ ਨਹੀਂ ਹੋਣ ਦਿਆਂਗੇ। ਆਪਣੀ ਜੇਬ ਦੀ ਠੋਕ ਕੇ ਆਖਣ ਡਈ ਆ, ਰੋਜ਼ ਬੋਲਣ ਡਈ ਆ। ਆ ਡੀਸੀ ਨਾਲ ਦਸ ਮੀਟਿੰਗਾਂ ਹੋ ਗਈਆਂ ਵਾ ਕਿ ਘੱਲ ਆ ਚੁੱਕ ਸਭ ਕੁਝ ਉੱਥੇ। ਇਸ ਕਰਕੇ ਸਤਿਕਾਰਯੋਗ ਸਾਥੀਓ, ਤਗੜੇ ਹੋ ਜਾਓ, ਕੋਈ ਗੱਲ ਨਹੀਂ ਹੈਗੀ। ਸਰਕਾਰ ਕੋਲੇ ਕੁਝ ਨਹੀਂਗਾ, ਸਭ ਕੁਝ ਤੁਹਾਡੇ ਕੋਲ ਆ। ਕੱਠ ਲੋਹੇ ਦੀ ਲੱਠ ਤੇ ਗੁਰੂ ਪਾਤਸ਼ਾਹ ਨੇ ਸਾਫ਼ ਕੀਤਾ ਏ, ਹੋ ਕਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕੋ ਲਿਵ ਲਾਏ, ਹਰ ਨਾਮ ਕੇ ਹੋ ਜੇੜੀ ਗੁਰਖੰ ਪੈਸੋ ਸਾਵਾ ਵਛਾਏ। ਉੱਥੇ ਦਰੀ ਸੁੱਟਾਂਗੇ, ਜਿੱਥੇ ਕੋਈ ਮੁਲਾਜ਼ਮ ਆ ਖਰਾਬ ਕਰੂਗਾ ਉਹਦੇ ਨਾਲ ਭਿੜਾਂਗੇ। ਅੱਜ ਵਾਲੀ ਜਿਹੜੀ ਮੀਟਿੰਗ ਆ ਸਾਡੀ, ਚੇਤਾਵਨੀ ਆ ਪੂਰੇ ਖੇਮਕਰਨ ਦੇ ਹਲਕੇ ਦੇ ਵਿੱਚ ਸਰਕਾਰ ਨੂੰ ਦੱਸਦੇ ਹਾਂ, ਜਿਹੜਾ ਵੀ ਮੁਲਾਜ਼ਮ ਸਾਡੀਆਂ ਪੈਲੀਆਂ ਜਾ ਕੇ ਤੇ ਪਰਚਾ ਕਰ, ਜੱਟ ਨੂੰ ਕਿਸੇ ਨੂੰ ਛੇੜਿਆ, ਕਿਸੇ ਮਜ਼ਦੂਰ ਨੂੰ ਛੇੜਿਆ, ਕਿਸੇ ਦਾ ਝੋਨਾ ਵੱਧ ਤੋਲਿਆ, ਕਿਸੇ ਦਾ ਮੋਚਰ ਵੱਧ ਘੱਟ ਕੀਤਾ, ਨਹੀਂ ਬਖਸ਼ਾਂਗੇ। ਸਾਨੂੰ ਦੱਸਣ ਦੀ ਲੋੜ ਆ, ਵੀਡੀਓ ਵਾਇਰਲ ਕਰਾਂਗੇ ਪੂਰੇ ਖੇਮਕਰਨ ਹਲਕੇ ਨਹੀਂ, ਪੂਰੇ ਪੰਜਾਬ ਦੇ ਵਿੱਚ ਜਿੱਥੇ ਵੀ ਕਿਸਾਨ ਨਾਲ ਮਜ਼ਦੂਰ ਨਾਲ ਧੱਕਾ ਹੋਇਆ, ਜਥੇਬੰਦੀ ਖਲੋਊਗੀ। ਇਹ ਸਾਡੀ ਜਥੇਬੰਦੀ ਦਾ ਐਲਾਨ ਆ। ਤੇ ਇੱਕੋ ਗੱਲ ਫੇਰ ਕਰਕੇ ਮੈਂ ਸਮਾਪਤੀ ਕਰੂੰਗਾ ਕਿ ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋਨਿਆ ਸਤਿ ਸ੍ਰੀ ਅਕਾਲ। ਗੱਲਾਂ ਠੀਕ। ਖਲੋਣਾ।